ਉਹ ਤਾਂ ਮੈਨੂੰ ਗਾਲਾਂ ਕੱਢੀ ਜਾਂਦੇ ਬੱਸ ਉਹ ਜੇ ਤੁਸੀਂ ਚੱਜਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਂਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤਾਂ ਪਹਿਲਾਂ ਅੱਧੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕਾਠੀ ਤੇ ਆ ਭਾਈ ਉਤਾਰ ਰੈਂਚ ਲਤੋ ਤਾਂ ਰੈਂਚ ਪੁੱਛ ਕੇ ਦਿਖਾਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ ਦੱਚੇ ਕਨੱਟ ਪੁੱਛਿਓ ਕਹਿੰਦੇ ਨੋ ਚਿਕਨਟ ਫੀ ਡੋਨਟ ਨੋ ਅਬਾਊਟ ਚਿਕਨਟ ਉਹ ਤਾਂ ਮੈਨੂੰ ਗਾਣਾ ਗੱਡੀ ਜਾਂਦੇ ਬਸ ਹੋਰ ਕੋਈ ਕੰਮ ਨਹੀਂ ਤੜਕੇ ਉੱਠ ਕੇ ਮੈਨੂੰ ਗਾਣਾ ਗੱਡਣ ਲੱਗ ਜਾਂਦੇ ਨੇ ਮੈਂ ਕੀ ਵਿਗਾੜਤਾ ਵੀ ਪੰਜਾਬ ਦਾ ਨਾ ਜੀ ਕਹਿੰਦੇ ਇਹ ਕਿਉਂ ਆ ਗਿਆ ਇੱਥੇ ਉਹ ਜੇ ਤੁਸੀਂ ਜੱਜ ਦੇ ਨਿਕਲੇ ਆਉਂਦੇ ਭਾਈ ਸਾਨੂੰ ਆਉਣ ਦੀ ਕੀ ਲੋੜ ਸੀ ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਸੀ ਵਧੀਆ ਤੁਹਾਡੇ ਕਰਕੇ ਤੁਹਾਡੀਆਂ ਕਰਤੂਤਾਂ ਕਰਕੇ ਇੱਥੇ ਆਏ ਆ ਹੁਣ ਕਹਿੰਦੇ ਆਏ ਕਿਉਂ ਨੇ ਇਹ ਹੁਣ ਅਸੀਂ ਕੰਮ ਸਿੱਖ ਕੇ ਹੁਣ ਨਹੀਂ ਜਾਂਦੇ ਨੂੰ ਕੰਮ ਸਿੱਖ ਕੇ ਸ ਤਾਂ ਪਹਿਲਾਂ ਅੱਧੀ ਕੈਂਚੀ ਸਾਈਕਲ ਸਿੱਖਣ ਵੇਲੇ ਸਾਈਕਲ ਸਿੱਖਣ ਵੇਲੇ ਕੀ ਹੁੰਦਾ ਪਹਿਲਾਂ ਅੱਧੀ ਕੈਂਚੀ ਫਿਰ ਕੈਂਚੀ ਪੂਰੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕਾਠੀ ਤੇ ਆ ਭਾਈ ਠੀਕ ਹੈ ਨਾ ਇਹ ਕਿਰਪਾ ਥੋਡੀ ਐ ਕੰਮ ਲੋਕਾਂ ਦਾ ਕੋਈ ਗਲਤੀ ਹੋ ਜੇ ਸਾਥੋਂ ਅਸੀਂ ਵੀ ਇਨਸਾਨ ਆ 16 ਕਲਾਂ ਸੰਪੂਰਨ ਤਾਂ ਕੋਈ ਵੀ ਨਹੀਂ ਹੁੰਦਾ ਕੋਈ ਗਲਤੀ ਹੋ ਜੇ ਸਾਥੋਂ ਜੇ ਤੁਹਾਨੂੰ ਲੱਗੇ ਵੀ ਆਹ ਕੰਮ ਗਲਤ ਹੋ ਰਿਹਾ ਜਦੋਂ ਮਰਜ਼ੀ ਮੋਢਾ ਫੜ ਕੇ ਰੋਕ ਲਿਓ ਕੰਨ ਫੜ ਕੇ ਰੋਕ ਲਿਓ ਭਾਈ ਕਾਕਾ ਐ ਕਰ ਉਹ ਐਸਾ ਥੋਡੇ ਚ ਰਹਿਣ ਵਾਲੇ ਆ। ਸੋ ਇਹਨਾਂ ਦਾ ਕਾਫੀ ਬੁਰਾ ਹਾਲ ਹੈ ਮੈਨੂੰ ਅੰਦਰੋਂ ਕਈ ਵਾਰੀ ਪੋਟਾਂ ਮਿਲ ਜਾਂਦੀਆਂ ਨੇ। ਅਕਾਲੀ ਤੇ ਕਾਂਗਰਸ ਤਾਂ ਕੰਦਾ ਫੜਫੜ ਤੁਰਨ ਲੱਗ ਗਏ ਹੁਣ। ਆ ਸਿੱਧਾ ਤੁਰਿਆ ਨਹੀਂ ਜਾਂਦਾ। ਕਾਰਨ ਸੋਚੀ ਤਾਂ ਇਹ ਬੈਠੇ ਸੀ ਵਾਰੀ ਆਊਗੀ। ਹੁਣ ਬਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ ਉਹ ਕਹਿੰਦੇ ਅੱਛਾ 5 ਸਾਲੇ ਨੇ ਤਾਂ ਕੱਟੇ ਨਹੀਂ ਜਾਣੇ ਅਗਲੇ ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹ ਹੈ ਜੀ ਨੇ ਉਹਨੂੰ ਹੋਰ ਕੱਖ ਨਹੀਂ ਆਉਂਦਾ ਆਪਾਂ ਤਾਂ ਹੋਰ ਕੰਮ ਕਰ ਲਾਂਗੇ ਆਪਾਂ ਨੇ ਕਿਹਾ ਮੈਂ ਤਾਂ ਇੰਜਣ ਵੀ ਬੰਨਣ ਜਾਣਦਾ ਆ ਆਸ਼ਾ ਟਰੈਕਟਰ ਚਲਾਉਂਦੇ ਨੇ ਕਿਉਂਕਿ ਮਾੜਾ ਟਰੈਕਟਰ ਮਿਸਤਰੀ ਬਣਾਉਂਦਾ ਜੀ ਦੋ ਵਾਰੀ ਤਾਂ ਬਾਹਾਂ ਤੋੜੀ ਹੋਈ ਹੈ ਜੀ ਹੈਂਡਲ ਨੇ ਅੱਪਾ ਦਾ ਕੋਈ ਹੋਰ ਕੰਮ ਵੀ ਕਰ ਲਾਂਗੇ ਇਹਨਾਂ ਦੇ ਜਿਵਾਕਾਂ ਨੂੰ ਕੱਖ ਨਹੀਂ ਆਉਂਦਾ ਇਹ ਤਾਂ ਇੱਧਰ ਹੀ ਰਹਿੰਦੇ ਨੇ ਬੱਸ ਜੇ ਚੇਅਰਮੈਨਾਂ ਆ ਬਣਨੇ ਨੇ ਨਾ ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆ ਕੀ ਹੋ ਗਿਆ ਯਾਰ ਸੋਇਸ ਕਰਕੇ ਤੁਹਾਡੇ ਕੋਲੇ ਆਇਆ ਮੀਡੀਆ ਖੜਾ ਹੈ ਅਮਰਗੰਡ ਦਾ ਮੇਰੇ ਮਿੱਤਰ ਨੇ ਪੁਰਾਣੇ ਇਹਨਾਂ ਦੇ ਕੈਮਰਾ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ ਪੰਜਾਬ ਦੇ ਵਿੱਚ ਲੋਕ ਪੱਖੀ ਕੰਮ ਚੱਲ ਰਹੇ ਨੇ ਹੁਣੇ-ਹੁਣੇ ਮੈਂ ਦਿੱਲੀ ਫੂਡ ਮਿਨਿਸਟਰ ਨੂੰ ਮਿਲ ਕੇ ਆਂ ਭਾਈ ਸਾਡੀ ਜੀਰੀ ਚੱਕਣ ਦਾ ਪ੍ਰਬੰਧ ਹੁਣੇ ਕਰ ਲੋ ਆਰਟੀ ਅੰਨੇ ਕਮਿਸ਼ਨ ਬਾਰੇ ਹੁਣੇ ਹੀ ਵਧਾ ਦਿਓ ਕਿਉਂਕਿ ਅਸੀਂ ਖੱਜਲ ਖਵਾਰ ਨਹੀਂ ਹੋਣਾ ਚਾਹੁੰਦੇ ਮੰਡੀਆਂ 'ਚ ਔਰ ਐਫਸੀਆਈ ਨੇ ਚੱਕਣਾ ਹੁੰਦਾ ਹੋਏ ਸੋ ਮੈਂ ਤਾਂ ਮਨ ਤਾਂ ਲੋਕਾਂ ਜਾਏ ਬੈ ਨਾ ਮੇਰਾ ਦਿਲ ਨਹੀਂ ਲੱਗਦਾ ਜਿਵੇਂ ਦੋ ਦਿਨ ਘਰੇ ਰਹਲਾਂ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝ ਆ ਯਾਰ ਵੀ ਦੋ ਦਿਨ ਹੋ ਗਏ ਕਿਤੇ ਗਈ ਹੀ ਨਹੀਂ ਇਹ ਸਾਲ ਚ ਦੋ ਦਿਨ ਹੀ ਨਿਕਲਦੇ ਸੀ ਮੈਨੂੰ ਦੱਸਿਆ ਸਿਕਿਉਰਿਟੀ ਵਾਲਿਆਂ ਨੇ ਜਿਹੜੇ ਗੱਡੀਆਂ ਉਹ ਗੱਡੀਆਂ ਤਾਂ ਉਹੀ ਨੇ ਨਾ ਉਹ ਕਹਿੰਦੇ ਜੀ ਦੂਜੇ ਦਿਨ ਜਾਂ ਤੀਜੇ ਦਿਨ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ ਬੈਟਰੀ ਨਾ ਸੌਂਜੇ ਕਿਤੇ ਕਿਉਂਕਿ ਉਹ ਘੜ ਤੋਰਦੇ ਸੀ ਕਿਤੇ ਜਾਂਦੇ ਸੀ ਲੈਣ ਨੂੰ ਸ਼ਰਤ ਲਾ ਲੋ ਬੈਟਰੀ ਸੌਣ ਦਾ ਵੀ ਨਹੀਂ ਪਤਾ ਹੁਣ ਇਹਨਾਂ ਨੂੰ ਵੀ ਬੈਟਰੀ ਸੌਂਦੀ ਕਿਵੇਂ ਹੁੰਦੀ ਹੈ ਕੀ ਹੁੰਦਾ ਇਹ ਅੱਪਾ ਤਾਂ ਅਮਰਗੜ ਵਾਲਿਆਂ ਅੱਪਾ ਤਾਂ ਮਿਸਤਰੀਆਂ ਦਾ ਇਲਾਕਾ ਹੈ ਤਾਂ ਬਾਗੜੀਆਂ ਅਮਰਗੜ ਨਾ ਬਸਾਰਾ ਇਹ ਤਾਂ ਹਰ ਘਰ ਚ ਨਾਟਾ 19 ਬਾਈ ਦੀ ਚਾਬੀ ਐ ਤੋਤਾ ਰੈਂਚ ਲੈ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ ਜ ਚਿਕਨਟ ਪੁੱਛਿਓ ਕਹਿੰਦੇ ਨੋ ਚਿਕਨਟ ਵੀ ਡੋਨਟ ਨੋ ਅਬਾਊਟ ਚਿਕਨਟ ਸਭ ਤੁਸੀਂ ਸਾਥ ਦਿਓ ਐਸੇ ਸਭ ਕੇ ਇਹਨਾਂ ਨੂੰ ਸਿਖਾਵਾਂਗੇ ਜਿਹੜਾ ਇਹਨਾਂ ਨੇ ਆਪਣੀਆਂ نسلਾਂ ਖਰਾਬ ਕੀਤੀਆਂ ਆਪਾਂ ਇਹਨਾਂ ਨੂੰ ਦੱਸਾਂਗੇ ਕਿ ਜੇ ਆਮ ਲੋਕਾਂ ਦੇ ਹੱਥ 'ਚ ਰਾਜ ਆ ਜਾਏ ਤਾਂ ਆਮ ਲੋਕ ਕਿਵੇਂ ਆਪਣਾ ਤਸਵਰ ਆਪਣੇ ਹਾਲਾਤ ਬਦਲ ਸਕਦੇ ਆ ਬਸ਼ਰਤੇ ਕਿ ਆਮ ਲੋਕਾਂ ਦੇ ਹੱਥ 'ਚ ਰਾਜ ਆ ਜਾਏ